ਆਓ ਜੀ ਜਨਾਬ, ਅੱਜ ਤੁਹਾਡੇ ਸਰ ਜੀ ਆਇਆ ਤੁਹਾਡੇ ਦਰ ਤੇ ਜਨਾਬ। ਵੇਹਰੂਪੀਆ ਮਰਾਸੀ ਆ ਜਨਾਬ। ਸਾਲ 6 ਮਹੀਨਿਆਂ ਬਾਅਦ ਇੱਕ ਦਿਨ ਗੇੜਾ ਮਾਰਦੇ ਆ ਜਨਾਬ। ਕੋਈ ਰੋਜ਼ ਰੋਜ਼ ਨਹੀਂ ਆਉਂਦੇ ਸੀ ਵੇਹਰੂਪੀਏ ਜਨਾਬ, ਰੋਜ਼ ਰੋਜ਼ ਜਦ ਆਉਂਦੇ ਸੀ ਜਦ ਸਮਾਂ ਮਾਹੌਲ ਚੰਗਾ ਸੀ ਬਾਬੂ ਜੀ। ਸੱਤ ਅੱਠ ਰੋਲ ਕਰਦੇ ਸੀ ਜਨਾਬ।
ਕਿਹੜੇ ਕਿਹੜੇ ਰੋਲ ਕਰਦੇ ਸੀ?
ਰੋਲ ਤਾਂ ਬਹੁਤ ਕਰਦੇ ਸੀ ਜਨਾਬ। ਜਾਨੀ ਦੁਸ਼ਮਣ ਬਣ ਜਾਂਦੇ ਸੀ, ਮੋਢੇ 'ਚ ਕਹੀ ਗੱਡ ਲੈਂਦੇ ਸੀ ਜਨਾਬ, ਛੁਰੀਆਂ ਕੱਢ ਲੈਂਦੇ ਸੀ ਜਨਾਬ, ਪਾਗਲ ਬਣ ਜਾਂਦੇ ਸੀ, ਗੁੱਜਰੀ ਬਣ ਜਾਂਦੇ ਸੀ ਬਾਬੂ ਜੀ, ਲੇਡੀਜ਼ ਬਣ ਜਾਂਦੇ ਸੀ ਜਨਾਬ।
ਅੱਛਾ ਜੀ।
ਹਾਂ, ਰੋਲ ਬੜੇ ਜਨਾਬ, ਲੈਲਾ ਮਜਨੂੰ, ਹੀਰ ਰਾਂਝੇ ਵਾਲੇ ਰੋਲ ਕਰਦੇ ਸੀ ਸਰ ਜੀ।
ਅੱਛਾ ਜੀ।
ਪਰ ਹੁਣ ਉਹ ਸਮਾਂ ਰਿਹਾ ਨਹੀਂ ਬਾਬੂ ਜੀ, ਕਿਉਂ ਡਰਾਉਣ ਵਾਲਾ ਸਮਾਂ ਸਾਡੇ ਕੋਲ ਯਾਰ ਭਾਲੂ ਦਾ, ਜਿਵੇਂ ਹੋ ਗਿਆ ਭਾਲੂ ਦਾ, ਕਿਰਪਾਨ ਦਾ, ਕਹੀ ਦਾ, ਛੁਰੀਆਂ ਦਾ, ਬਲੇਟਾਂ ਦਾ, ਸਾਰੇ ਰੋਲ ਕਰਦੇ ਸੀ ਬਾਬੂ ਜੀ। ਹੁਣ ਸਮਾਂ ਨਹੀਂ ਹੈ ਬਾਬੂ ਜੀ।
ਤੇ ਜੀ ਕਿੰਨੇ ਪੈਸੇ ਬਣ ਜਾਂਦੇ ਤੁਹਾਨੂੰ?
ਬਸ ਦਿਹਾੜੀ ਬਣ ਜਾਂਦੀ ਹੈ 400-500 ਰੁਪਇਆ ਬਾਬੂ ਜੀ।
ਅੱਛਾ ਜੀ।
ਦਿਹਾੜੀ ਦਾ ਮਸਲਾ ਜਨਾਬ। ਮੇਰੇ ਕੋਲ ਛੇ ਭੈਣਾਂ ਨੇ ਵੀਰ ਜੀ, ਇਕੱਲਾ ਹੀ ਮੈਂ ਭਰਾ ਵੀਰ ਜੀ। ਇੱਥੇ ਮੰਡੀ ahmedagrh ਦੇ ਵਿੱਚ ਵੀਰ ਜੀ ਪਹਿਲਾਂ ਮੇਰਾ ਡੈਡੀ ਆਉਂਦਾ ਹੁੰਦਾ ਸੀ ਸਰ।
ਅੱਛਾ ਜੀ।
ਮੇਰਾ ਡੈਡੀ ਬੜਾ ਪੰਜਾਬ ਦੇ ਵਿੱਚ, ਸਾਰੀ ਇੰਡੀਆ 'ਚ ਮਸ਼ਹੂਰ ਆ ਜਨਾਬ।
ਅੱਛਾ ਜੀ, ਅੱਛਾ।
ਹਾਂਜੀ ਸਰ।
ਤੁਸੀਂ ਕਿੱਥੋਂ ਰਹਿੰਦੇ ਹੋ?
ਅਸੀਂ ਮਲੇਰਕੋਟਲਾ ਵੀਰ ਜੀ, ਗਰੀਬ ਨਗਰੀ ਮੁਹੱਲਾ।
ਅੱਛਾ ਜੀ।
ਹਾਂ, ਮਲੇਰਕੋਟਲਾ ਗਰੀਬ ਨਗਰੀ ਮੁਹੱਲਾ ਵੀਰ ਜੀ।
ਤੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਸਾਡੇ ਤਾਂ ਖਾਨਦਾਨੀ ਹੈ ਜਨਾਬ ਇਹ, ਦਾਦਾ ਪੜਦਾਦਾ, ਉਹ ਦਾਦੇ ਤੋਂ ਵੀ ਗਾਂਹ ਪੜਦਾਦੇ, ਨਾਨੇ, ਸਭ ਤੋਂ ਖਾਨਦਾਨੀ ਹੈ ਜਨਾਬ ਇਹ ਸਾਡਾ ਕਾਰੋਬਾਰ।
ਠੀਕ ਹੈ ਜੀ, ਠੀਕ।
ਹਾਂਜੀ ਸਰ, ਕਿਉਂ ਸਾਡਾ ਕਾਰੋਬਾਰ ਇਹੀ ਆ ਬਾਬੂ ਜੀ ਸੀ। ਬਾਕੀ ਜੇ ਇਹ ਨਹੀਂ ਚੱਲਦਾ ਜਨਾਬ, ਅਸੀਂ ਸਾਈਕਲ ਸਟੰਟ ਪ੍ਰੋਗਰਾਮ ਵੀ ਕਰ ਲੈਂਦੇ ਹਾਂ ਜਨਾਬ। ਅੱਛਾ। ਉਹ 'ਚ ਵੀ 400-500 ਦਿਹਾੜੀ ਬਣਦੀ ਹੈ ਜਨਾਬ।
ਤੇ ਜੇ ਤੁਸੀਂ ਨੰਬਰ ਦੇਣਾ ਚਾਹੋ ਤਾਂ ਨੰਬਰ ਦੇ ਸਕਦੇ ਹੋ।
ਨੰਬਰ ਹੁਣ ਸਰ ਮੇਰੇ ਕੋਲ, ਅਸੀਂ ਮੋਬਾਈਲ ਨਹੀਂ ਰੱਖਦੇ ਸੇਠ ਜੀ।
ਅੱਛਾ ਜੀ, ਅੱਛਾ।
ਹਾਂ, ਮੇਰੇ ਕੋਲ ਛੇ ਗੁੱਡੀਆਂ ਨੇ ਜਨਾਬ, ਛੇ ਭੈਣਾਂ ਨੇ। ਘਰੇ ਮੈਂ ਇਕੱਲਾ ਹੀ ਭਾਈ ਆਂ, ਮੇਰੇ ਡੈਡੀ ਦੀ ਡੈਥ ਹੋ ਗਈ, ਮੇਰੀ ਮੰਮੀ ਦਾ ਚੂਲਾ ਨਿਕਲਿਆ ਹੈ ਜਨਾਬ, ਮੇਰੀ ਮੰਮੀ ਦਾ ਚੂਲਾ ਨਿਕਲਿਆ ਹੈ ਮਲੇਰਕੋਟਲੇ ਜਨਾਬ।
ਸੋ ਵੀਰ ਜੀ, ਇਹੋ ਜਿਹੇ ਬੰਦਿਆਂ ਨੂੰ ਜ਼ਰੂਰ ਸਪੋਰਟ ਕਰੋ, ਕਿਉਂਕਿ ਤੁਹਾਡਾ ਖਾਨਦਾਨੀ ਕੰਮ ਹੈ।
ਹਾਂਜੀ, ਖਾਨਦਾਨੀ ਕੰਮ ਆ ਬਾਬੂ ਜੀ।
ਦਿਹਾੜੀ ਬਣ ਜਾਂਦੀ ਹੈ?
ਬਸ ਦਿਹਾੜੀ 400-500 ਬਣ ਜਾਂਦੀ ਹੈ ਬਾਬੂ ਜੀ।
ਸੋ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਹਿੰਦ, ਜੈ ਭਾਰਤ। ਠੀਕ ਹੈ ਜੀ।
ਠੀਕ ਹੈ ਸਰ।
ਤੁਹਾਡੀ ਵੀਡੀਓ ਦੇਖਣਗੇ ਲੋਕ। ਜੇ ਤੁਸੀਂ ਨੰਬਰ ਦੇਣਾ ਚਾਹੁੰਦੇ ਹੋ, ਜੇ ਤੁਹਾਡਾ ਕੋਈ ਨੰਬਰ ਹੈ ਤਾਂ ਤੁਸੀਂ ਨੰਬਰ ਦੇ ਦਿਓ।
ਨੰਬਰ ਸਰ ਮੇਰੇ ਕੋਲ, ਮੈਂ ਗੁੱਡੀਆਂ ਕਰਕੇ ਨੰਬਰ ਨਹੀਂ ਰੱਖਦਾ ਵੀਰ ਜੀ।
ਕਿੰਨੇ ਕੁੜੀਆਂ ਤੁਹਾਡੀਆਂ?
ਮੇਰੇ ਕੋਲ ਛੇ ਭੈਣਾਂ ਨੇ, ਮੈਂ ਘਰੇ ਇਕੱਲਾ ਹੀ ਭਾਈ ਆਂ ਵੀਰ ਜੀ।
ਠੀਕ ਹੈ ਜੀ।
ਇੱਕ ਗੁੱਡੀ ਵਿਆਹੁਣ ਵਾਲੀ ਆ ਵੀਰ ਜੀ।
ਅੱਛਾ ਜੀ, ਅੱਛਾ।
ਹਾਂਜੀ ਸਰ।
ਤੇ ਨਾਂ ਕੀ ਹੈ ਤੁਹਾਡਾ?
ਮੇਰਾ ਨਾਂ ਹੈ ਛਿੰਦਾ ਹੈ ਬਾਬੂ ਜੀ।
ਛਿੰਦਾ?
ਹਾਂਜੀ, ਛਿੰਦਾ ਬਾਬੂ ਜੀ।
ਮਲੇਰਕੋਟਲਾ ਵਾਲੇ?
ਹਾਂਜੀ, ਛਿੰਦਾ ਮਲੇਰਕੋਟਲੇ ਵਾਲੇ ਸਰ ਜੀ।
ਠੀਕ ਹੈ ਜੀ, ਠੀਕ।
ਹਾਂਜੀ ਸਰ।